ਕੁੰਵਰ ਵਿਜੇ ਪ੍ਰਤਾਪ ਨੇ ਦਿਨੇ ਤਾਰੇ ਦਿਖਾ ਦਿੱਤੇ ਆ। ਕਹਿਣ ਦਾ ਭਾਵ ਕਿ ਇੱਕ ਵਾਰ ਫਿਰ ਉਹਨਾਂ ਨੇ ਖੁੱਲ੍ਹ ਕੇ ਸੱਚੀਆਂ ਗੱਲਾਂ ਆਖ ਦਿੱਤੀਆਂ ਨੇ, ਜਿਹੜੀਆਂ ਕਿ ਬਹੁਤਿਆਂ ਨੂੰ ਹਜਮ ਨਹੀਂ ਹੋਣੀਆਂ। ਔਰ ਬਹੁਤ ਵੱਡੇ ਉਹਨਾਂ ਨੇ ਇਲਜ਼ਾਮ ਜਾਂ ਕਹਿ ਲਓ ਕਿ ਬਹੁਤ ਵਧੀਆ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਨੇ। ਕੀ ਕੀ ਗੱਲਾਂ ਕੀਤੀਆਂ ਔਰ ਕਿਹਨਾਂ ਕਿਹਨਾਂ ਨੂੰ ਹਾਜ਼ਮ ਨਹੀਂ ਹੋਣੀਆਂ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਬਾਅਦ ਨਾਰਾਜ਼ ਬਾਗੀ ਧੜੇ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਅਕਾਲ ਤਖ਼ਤ ਸਾਹਿਬ ਨੂੰ, ਔਰ ਉਹ ਚਿੱਠੀ ਦੇ ਵਿੱਚ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਕਿ ਹੁਣ ਸਿੰਘ ਸਾਹਿਬਾਨ ਜਿਹੜੇ ਆ, ਜਾਂ ਕਹਿ ਲਈਏ ਕਿ ਜਥੇਦਾਰ ਅਕਾਲ ਤਖ਼ਤ ਸਾਹਿਬ ਗਿਆਨੀ ਰਘਬੀਰ ਸਿੰਘ ਜਿਹੜੇ ਆ, ਉਹ ਕੋਈ ਕਾਰਵਾਈ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਕਰਨਗੇ? ਕਿਉਂਕਿ ਇਨ ਬਿਨ ਉਹਨਾਂ ਦੇ ਹੁਕਮਾਂ ਦੀ ਪਾਲਣਾ ਜਿਹੜੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਹੋਈ ਤੇ ਉਹ ਹੁਕਮਾਂ ਤੋਂ ਬਾਹਰੇ ਹੋ ਕੇ ਤਾਂ ਉਹਨਾਂ ਨੇ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਹੈ, ਕਿ ਕਾਰਵਾਈ ਹੋਊ ਜਾਂ ਜਥੇਦਾਰ ਸਾਹਿਬ ਤੇ ਵੀ ਸਵਾਲ ਜਿਹੜੇ ਉੱਠ ਰਹੇ ਨੇ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਅਸੀਂ ਕਰਾਂਗੇ ਕਿ ਕੱਲ ਬਹੁਤ ਵੱਡਾ ਭਚੀਕੜ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਡੱਲੇਵਾਲ ਸਾਹਿਬ ਹੋਰਾਂ ਦੇ ਕੋਲ ਪੈ ਗਿਆ ਸੀ, ਕੀ ਮਸਲਾ ਹੋਇਆ, ਕੀ ਗੱਲਬਾਤ ਹੋਈ ਹੈ, ਉਹ ਵੀ ਬਹੁਤ ਅਹਿਮ ਜਿਹੜੀ ਹੈ ਜਾਣਨ ਵਾਲੀ ਖਬਰ ਹੈ ਕਿ ਕਿਸਾਨਾਂ ਦੇ ਉੱਪਰ ਵੀ ਕਈ ਤਰੀਕੇ ਦੇ ਸਵਾਲ ਖੜੇ ਹੁੰਦੇ ਨੇ ਜਾਂ ਪੰਜਾਬ ਸਰਕਾਰ ਤੇ ਵੀ, ਇਸ ਤੇ ਵੀ ਅਹਿਮ ਜਿਹੜੀ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ, ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਸ਼ੁਰੂਆਤ ਮੈਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਵਾਲੀ ਖਬਰ ਤੋਂ ਹੀ ਸ਼ੁਰੂ ਕਰਦਾ। ਕੁੰਵਰ ਵਿਜੇ ਪ੍ਰਤਾਪ ਜਿਹੜੇ ਆ, ਅਕਸਰ ਆਪਾਂ ਉਹਨਾਂ ਬਾਰੇ ਜਾਣਦੇ ਆ, ਉਹ ਵਾਰ-ਵਾਰ ਕਹਿਣ ਦੀ ਲੋੜ ਨਹੀਂ ਹੈ, ਹਮੇਸ਼ਾ ਹੀ ਆਪਾਂ ਨੂੰ ਪਤਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਆ ਉਹ ਹਮੇਸ਼ਾ ਸੱਚ ਦੀ ਗੱਲ ਜਿਹੜੀ ਆ ਉਹ ਕਰਦੇ ਆ, ਚਾਹੇ ਕਿਸੇ ਨੂੰ ਚੰਗੀ ਲੱਗੇ ਤੇ ਚਾਹੇ ਨਾ ਲੱਗੇ। ਔਰ ਉਹਨਾਂ ਨੇ ਵਾਰ-ਵਾਰ ਕੱਲ ਵੀ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਮੈਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰਦਾ। ਔਰ ਬਾਕੀ ਗੱਲ ਠੀਕ ਹੈ, ਜੇ ਕੁੰਵਰ ਵਿਜੇ ਪ੍ਰਤਾਪ ਦੀਆਂ ਮੰਨੀਆਂ ਜਾਣ ਤਾਂ ਪਾਰਟੀ ਕੀ ਸਰਕਾਰ ਵੀ ਜਿਹੜੀ ਆ ਉਹ ਮਜ਼ਬੂਤ ਹੋਏਗੀ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਅਸੂਲਾਂ ਵਾਲੇ ਬੰਦੇ ਆ। ਨਾਲ ਹੀ ਨਾਲ ਉਹਨਾਂ ਨੇ ਇੱਕ ਸਵਰਾਜ ਕਿਤਾਬ ਜਿਹੜੀ ਲਿਖੀ ਸੀਗੀ ਅਰਵਿੰਦ ਕੇਜਰੀਵਾਲ ਨੇ, ਜਿਹਦੇ ਵਿੱਚ ਬੜੇ ਚੰਗੇ ਅਸੂਲ ਜਿਹੜੇ ਲਿਖੇ ਸੀ, ਬੜੀਆਂ ਚੰਗੀਆਂ ਗੱਲਾਂ ਲਿਖੀਆਂ ਸੀ, ਉਹਨਾਂ ਨੇ ਉਹ ਵੀ ਦਿਖਾਈ। ਉਹ ਕਹਿੰਦੇ ਜੀ ਮੈਂ ਅੱਜ ਵੀ ਇਸ ਸਵਰਾਜ ਕਿਤਾਬ ਦੇ ਅਸੂਲਾਂ ਦੇ ਉੱਪਰ ਚੱਲ ਰਿਹਾ, ਮੈਂ ਇਹ ਪਹਿਰੇ ਦੇ ਰਿਹਾ ਇਹਦੇ ਅਸੂਲਾਂ ਦੇ ਉੱਪਰ। ਕਹਿੰਦੇ ਕਿ ਜਿਹੜਾ ਵੀ ਬੰਦਾ ਇਸ ਅਸੂਲਾਂ ਦੇ ਉੱਪਰ ਨਹੀਂ ਚੱਲ ਰਿਹਾ, ਇਸ ਕਿਤਾਬ ਦੇ ਉੱਪਰ ਨਹੀਂ ਚੱਲ ਰਿਹਾ, ਮੈਂ ਉਸ ਪਾਰਟੀ ਨੂੰ, ਉਸ ਨੂੰ ਕਹਿੰਦੇ ਮੈਂ ਪਾਰਟੀ ਦਾ ਹਿੱਸਾ ਹੀ ਜਿਹੜਾ ਉਹ ਨਹੀਂ ਮੰਨ ਰਿਹਾ, ਮੰਨਦਾ ਨਹੀਂ ਕਹਿੰਦੇ ਮੈਂ। ਔਰ ਬੜੀਆਂ ਗੱਲਾਂ ਉਹਨਾਂ ਨੇ ਸਾਫ਼ ਕਰਤੀਆਂ, ਕਹਿੰਦੇ ਕਿ ਖਰੀਦੋ ਫਰੋਖਤ ਸ਼ੁਰੂ ਹੋ ਰਹੀ ਹੈ ਕੌਂਸਲਰਾਂ ਦੀ ਮੇਅਰ ਬਣਾਉਣ ਵਾਸਤੇ, ਇਹ ਵੀ ਬਹੁਤ ਗਲਤ ਨੇ। ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਪਰ ਕੀਤੀਆਂ ਪਾਰਟੀ ਦੀ ਮਜ਼ਬੂਤੀ ਵਾਸਤੇ ਹੈ। ਔਰ ਵਾਰ-ਵਾਰ ਉਹੀ ਗੱਲਾਂ ਕਹਿੰਦੇ ਆ, ਬੇਸ਼ੱਕ ਉਹ ਲੋਕਾਂ ਨੂੰ ਇੰਜ ਲੱਗਣ ਕਿ ਭਾਈ ਉਹ ਸਰਕਾਰ ਦੇ ਆਗੂਆਂ ਦੇ ਖਿਲਾਫ ਹੈ ਜਾਂ ਮੁੱਖ ਮੰਤਰੀ ਦੇ ਖਿਲਾਫ ਹੈ ਜਾਂ ਕਿਸੇ ਦੇ ਵੀ ਖਿਲਾਫ ਹੈ, ਪਰ ਗੱਲਾਂ ਉਹ ਪਾਰਟੀ ਨੂੰ ਵਾਕਈ ਮਜ਼ਬੂਤੀ ਵਾਲੀਆਂ। ਕਿਵੇਂ ਦੇਖਦੇ ਹੋ ਅਣਖੀ ਸਾਹਿਬ?
ਸੁਖਵਿੰਦਰ ਜੀ, ਅਰਵਿੰਦ ਆਪਣੇ ਜੇਕਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦੀ ਗੱਲ ਕਰੀਏ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਸਮੇਂ-ਸਮੇਂ ਤੇ ਆਪਣੀ ਇਹ ਪੁਸਤਕ ਜਿਹੜੀ ਅਰਵਿੰਦ ਕੇਜਰੀਵਾਲ ਦੀ ਪੁਸਤਕ ਸਵਰਾਜ ਆ, ਇਸ ਤੇ ਹਮੇਸ਼ਾ ਉਹ ਹਵਾਲੇ ਦਿੰਦੇ ਰਹਿੰਦੇ ਆ ਔਰ ਇਹਨਾਂ ਹਵਾਲਿਆਂ ਦੇ ਆਧਾਰ ਤੇ ਉਹਨਾਂ ਦਾ ਹਮੇਸ਼ਾ ਇਹ ਯਤਨ ਰਿਹਾ ਕਿ ਜਿਨ੍ਹਾਂ ਸਿਧਾਂਤਾਂ ਦੀ ਜਾਂ ਜਿਸ ਵਿਚਾਰਧਾਰਾ ਦੀ ਗੱਲ ਅਰਵਿੰਦ ਕੇਜਰੀਵਾਲ ਨੇ ਆਪਣੀ ਇਸ ਪੁਸਤਕ ਵਿੱਚ ਕੀਤੀ ਸੀ, ਉਹਨਾਂ ਸਿਧਾਂਤਾਂ ਜਾਂ ਉਸੇ ਵਿਚਾਰਧਾਰਾ ਦੇ ਅਨੁਸਾਰ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਕੰਮ ਕਰੇ। ਬੀਤੇ ਲੰਬੇ ਸਮੇਂ ਤੋਂ ਅਗਰ ਅਰਵਿੰਦ ਕੇ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦੀ ਜੇਕਰ ਤੁਸੀਂ ਭੂਮਿਕਾ ਦੇਖੋ, ਆਪਣੀ ਹੀ ਸਰਕਾਰ ਨੂੰ ਉਹਨਾਂ ਨੇ ਕਈ ਵਾਰ ਕਈਆਂ ਗੱਲਾਂ ਦਾ ਯਾਦ ਦਵਾਈ ਆ ਕਿ ਜਿਨ੍ਹਾਂ ਗੱਲਾਂ ਨੂੰ ਲੈ ਕੇ Aam Aadmi Party ਜਿਹੜੀ ਆ ਸੱਤਾ ਦੇ ਵਿੱਚ ਆਈ। ਹੁਣ ਚਾਹੇ ਉਹ ਬੇਅਦਬੀਆਂ ਦਾ ਮੁੱਦਾ ਹੋਵੇ, ਚਾਹੇ ਕਈ ਮੁੱਦੇ ਹੋਣ, ਉਹਨਾਂ ਨੇ ਹਮੇਸ਼ਾ ਆਪਣੀ ਬੇਬਾਕੀ ਦੇ ਨਾਲ ਹਮੇਸ਼ਾ ਰਾਏ ਜਿਹੜੀ ਰੱਖੀ ਆ ਔਰ ਜਿਸ ਦਾ ਮੂਲ ਮਨੋਰਥ ਸਿਰਫ ਤੇ ਸਿਰਫ ਇਹ ਹੁੰਦਾ ਕਿ ਹਾਂ ਵੀ Aam Aadmi Party ਦੀ ਵਿਚਾਰਧਾਰਾ, Aam Aadmi Party ਦਾ ਸਿਧਾਂਤ ਜਿਸ ਨੂੰ ਲੈ ਕੇ Aam Aadmi Party ਸ਼ੁਰੂ ਹੋਈ, ਉਸੇ ਸਿਧਾਂਤ ਅਨੁਸਾਰ ਉਹ ਚੱਲਣ ਤੇ ਲੋਕੀ ਵੀ ਉਸੇ ਤਰੀਕੇ ਨਾਲ ਵਿਸ਼ਵਾਸ ਪ੍ਰਗਟ ਕਰਨ ਜਿਸ ਤਰੀਕੇ ਨਾਲ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ Aam Aadmi Party ਦੀ ਵਿਚਾਰਧਾਰਾ ਨੂੰ ਸਨਮਾਨਿਤ ਕੀਤਾ, ਉਸ ਨੂੰ ਮੰਨਿਆ। ਹੁਣ ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ 'ਚ ਹਵਾਲਾ ਦਿੱਤਾ ਕਿ ਅੰਮ੍ਰਿਤਸਰ ਦੇ ਵਿੱਚ ਜਿਸ ਤਰੀਕੇ ਦੀ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚੋਂ Aam Aadmi Party ਦੀ ਜਿਹੜੀ ਸਥਿਤੀ ਹੈ ਉਹ ਕੇਵਲ ਤੇ ਕੇਵਲ 24 ਤੱਕ ਰਹੀ ਹੈ ਤੇ ਦੂਜੇ ਪਾਸੇ ਕਾਂਗਰਸ ਕਈ ਹਿੱਸੇ ਜਿਹੜੀ 40 ਕੌਂਸਲਰ ਜਿਹੜੇ ਉਹ ਜਿੱਤ ਦਿੱਤੇ। ਉਹਨਾਂ ਨੇ ਕਿਹਾ ਕਿ ਇਹ ਸਾਡੇ ਪਾਰਟੀ ਦੇ ਵਿੱਚ ਸ਼ਾਇਦ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਨਹੀਂ ਰਿਹਾ, ਨਹੀਂ ਤਾਂ 2022 ਦੇ ਵਿੱਚ ਤੁਸੀਂ ਦੇਖ ਲਓ ਕਿ 92 ਵਿਧਾਇਕ ਜਿਹੜੇ ਜਿੱਤ ਕੇ ਪਹੁੰਚੇ ਸਨ। ਤਾਂ ਇਹ ਵਿਸ਼ਵਾਸ ਟੁੱਟਾ ਕਿਉਂ? ਇਹ ਵਿਸ਼ਵਾਸ ਡਿੱਗਣ ਦਾ ਕਾਰਨ ਕੀ? ਕਾਰਨ ਉਹਨਾਂ ਨੇ ਬੜੇ ਬਿਆਨ ਕੀਤੇ ਨੇ। ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਕਈ ਇਹੋ ਜਿਹੇ ਬੰਦੇ ਨੂੰ ਪਾਰਟੀ ਵਿੱਚ ਸ਼ਾਮਲ ਕਰ ਲਿਆ ਗਿਆ ਜਿਹੜੇ ਪਾਰਟੀ ਦੀ ਵਿਚਾਰਧਾਰਾ ਨਾਲ ਕਿਤੇ ਵੀ ਉਹ ਮੇਲ ਜਿਹੜਾ ਉਹ ਨਹੀਂ ਖਾਂਦੇ। ਬੜਾ ਬਹੁਤ ਕੁਝ ਉਹਨਾਂ ਨੇ ਇਹੋ ਜਿਹੇ ਜਿਹੜੇ ਪ੍ਰਸ਼ਨ ਜਿਹੜੇ ਉਠਾਏ, ਜਿਸ ਦਾ ਮੂਲ ਮਨੋਰਥ ਸਿਰਫ ਤੇ ਸਿਰਫ ਸੁਖਵਿੰਦਰ ਜੀ ਇਹ ਆ ਕਿ Aam Aadmi Party ਦੀ ਜਿਹੜੀ ਇਮੇਜ ਆ ਜਾਂ ਜਿਹੜਾ ਸਿਧਾਂਤ ਜਾਂ ਜਿਹੜੀ ਵਿਚਾਰਧਾਰਾ ਨੂੰ ਉਹ ਲੈ ਕੇ Aam Aadmi Party ਪੰਜਾਬ ਦੇ ਵਿੱਚ ਆਈ, ਉਹ ਵਿਚਾਰਧਾਰਾ ਦੇ ਉੱਤੇ ਕੰਮ ਕਰੇ। ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਹਾਂ ਵੀ ਜਿਹੜਾ ਸਵਰਾਜ ਵਿਚਲੇ ਦਿੱਤੇ ਸਿਧਾਂਤਾਂ ਨੂੰ ਹੀ ਨਹੀਂ ਮੰਨਦਾ, ਉਹ ਉਸ ਨੂੰ Aam Aadmi Party ਦਾ ਹਿੱਸਾ ਹੀ ਨਹੀਂ ਮੰਨਦੇ। ਬਿਲਕੁਲ ਹਮੇਸ਼ਾ ਸਵਰਾਜ ਪੁਸਤਕ ਨੂੰ ਉਹਨਾਂ ਨੇ ਆਪਣਾ ਆਧਾਰ ਜਿਹੜਾ ਉਹ ਮੰਨਿਆ ਹੈਗਾ। ਬਾਕੀ ਰਹੀ ਗੱਲ ਕੌਂਸਲਰ ਦੇ ਖਰੀਦੋ ਫਰੋਖਤ ਦੀ, ਇਹ ਨਾ ਕੇਵਲ ਅੰਮ੍ਰਿਤਸਰ ਦੀ ਗੱਲ ਨਹੀਂ, Aam Aadmi Party ਜਿੱਥੇ ਜਿੱਥੇ ਵੀ ਹੁਣ ਚਾਹੇ ਫਗਵਾੜਾ ਹੋਵੇ ਚਾਹੇ ਲੁਧਿਆਣਾ ਹੋਵੇ, ਉੱਥੇ ਵੀ ਅਜਿਹਾ ਕ੍ਰਮ ਤਾਂ ਚੱਲਦਾ ਪਿਆ। ਪਰ ਜੇਕਰ ਇਹ ਸੱਤਾਧਾਰੀ ਧਿਰਾਂ ਤਾਂ ਸੁਖਵਿੰਦਰ ਜੀ ਹਮੇਸ਼ਾ ਇਹ ਰੂਲ ਰੈਗੂਲੇਸ਼ਨ ਹੁੰਦਾ ਹੀ ਹੈ, ਜਦੋਂ ਵੀ ਕੋਈ ਪਾਰਟੀ ਸੱਤਾ 'ਚ ਹੁੰਦੀ ਹਮੇਸ਼ਾ ਉਹਨਾਂ ਦੀ ਕੋਸ਼ਿਸ਼ ਹੁੰਦੀ ਆ, ਚਾਹੇ ਮੇਅਰ ਹੋਵੇ ਤੇ ਚਾਹੇ ਕੋਈ ਹੋਵੇ, ਉਹਨਾਂ ਦੀ ਆਪਣੀ ਪਾਰਟੀ ਦਾ ਬਣੇ। ਪਰ ਜਦੋਂ ਸਿਧਾਂਤਾਂ ਦੀ ਗੱਲ ਆਊਗੀ, ਜਦੋਂ ਵਿਚਾਰਧਾਰਾ ਦੀ ਗੱਲ ਆਊਗੀ, ਤਾਂ ਫਿਰ ਸੁਖਵਿੰਦਰ ਜੀ ਫਿਰ ਇਹ ਜਿਹੜੀਆਂ ਕਲਾਬਾਜ਼ੀਆਂ ਹੁੰਦੀਆਂ ਨੇ ਸ਼ਾਇਦ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਸੱਚੇ ਸੁੱਚੇ ਵਿਅਕਤੀ ਨੂੰ ਪਸੰਦ ਜਿਹੜੀਆਂ ਨਹੀਂ ਆਉਂਦੀਆਂ। ਉਹਨਾਂ ਨੇ ਹਮੇਸ਼ਾ ਇਹ ਗੱਲ ਕਹੀ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਕੰਮ ਕਰਨ ਆਏ ਹਾਂ, ਸੇਵਾ ਕਰਨ ਆਏ ਹਾਂ। ਅੰਮ੍ਰਿਤਸਰ ਦੀਆਂ ਨਗਰ ਨਿਗਮ ਦੀ ਜਿਹੜੀ ਸਥਿਤੀ ਆ, ਉਹਨਾਂ ਨੇ ਉਸ ਦੀ ਸਥਿਤੀ ਨੂੰ ਬਿਆਨ ਕੀਤਾ ਕਿ ਕਿਸ ਤਰੀਕੇ ਦਾ ਨਾਲੀਆਂ ਦੀਆਂ ਜਾਂ ਗਲੀਆਂ ਦੀ ਸਫਾਈ ਜਿਹੜੀ ਜਾਂ ਸੀਵਰੇਜ ਪ੍ਰਣਾਲੀ ਕਿਸ ਤਰੀਕੇ ਨਾਲ ਠੱਪ ਜਿਹੜੀ ਹੋ ਚੁੱਕੀ ਆ, ਇਹਦੇ ਉੱਤੇ ਵੀ ਉਹਨਾਂ ਨੇ ਗੱਲ ਜਿਹੜੇ ਪ੍ਰਸ਼ਨ ਜਿਹੜੇ ਉਠਾਏ ਹੈਗੇ ਆ। ਹੁਣ ਸਿੱਧੂ ਸਾਹਿਬ, ਗੱਲ ਪ੍ਰਸ਼ਨ ਇੱਥੇ ਇਹ ਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਬੀਤੇ ਲੰਮੇ ਸਮੇਂ ਤੋਂ ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਨੇ ਬੇਅਦਬੀਆਂ ਦੇ ਮੁੱਦੇ ਨੂੰ ਉਠਾਇਆ ਤੇ ਸਪੀਕਰ ਸਾਹਿਬ ਕੋਲੋਂ ਇਹ ਮੰਗ ਕੀਤੀ ਕਿ ਹਾਂ ਭਈ ਇਹਦੇ ਉੱਤੇ ਵਿਸ਼ੇਸ਼ ਜਿਹੜਾ ਸਦਨ ਜਿਹੜਾ ਕਾਰਵਾਈ ਉਹ ਕੀਤੀ ਜਾਏ, ਬੈਠਕ ਜਿਹੜੀ ਬੁਲਾਈ ਜਾਵੇ। ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਦੀ ਉੱਥੇ ਵੀ ਨਹੀਂ ਸੁਣੀ ਗਈ। ਪਰ ਉਹਨਾਂ ਨੇ ਹਮੇਸ਼ਾ ਹਮੇਸ਼ਾ ਇਹ ਗੱਲ ਮੰਨਣੀ ਪਊਗੀ ਕਿ ਇੱਕ ਪੂਰਨ ਬੇਬਾਕੀ ਦੇ ਨਾਲ ਤੇ ਪੂਰਨ ਤੌਰ ਤੇ ਨਿਡਰ ਹੋ ਕੇ ਆਪਣੀ ਜਿਹੜੀ ਆਵਾਜ਼ ਆ ਪਵਿੱਤਰ ਵਿਧਾਨ ਸਭਾ ਦੇ ਫਲੋਰ ਤੇ ਵੀ ਰੱਖੀ ਤੇ ਲੋਕਾਂ ਦੇ ਵਿੱਚ ਵੀ ਰੱਖੀ ਆ। ਔਰ ਹਮੇਸ਼ਾ ਉਹਨਾਂ ਦਾ ਇਹ ਯਤਨ ਰਿਹਾ ਕਿ ਹਾਂ ਵੀ ਜੇਕਰ 2027 ਦੇ ਵਿੱਚ ਅਸੀਂ ਦੁਬਾਰਾ ਲੋਕਾਂ ਕੋਲ ਜਾਣਾ ਤੇ ਲੋਕ Aam Aadmi Party ਦੇ ਉੱਤੇ ਪ੍ਰਸ਼ਨ ਜਿਹੜੇ ਉਹ ਨਾ ਉਠਾਉਣ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਆਪਣੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਹਮੇਸ਼ਾ ਇਹ ਯਾਦ ਕਰਵਾਉਣ ਦਾ ਯਤਨ ਕੀਤਾ ਕਿ ਤੁਸੀਂ ਲੋਕਾਂ ਨਾਲ ਇਹ ਵਾਅਦੇ ਕੀਤੇ ਸਨ ਔਰ ਲੋਕਾਂ ਨੇ ਇਹਨਾਂ ਜਿਹੜੇ ਵਾਅਦੇ ਕੀਤੇ ਉਹਨਾਂ ਨੂੰ ਪੂਰਨ ਤੌਰ ਤੇ ਇਨਬਿਨ ਕਰਨਾ ਹੁਣ ਤੁਹਾਡੀ ਜਾਂ ਸਾਡੀ ਜਿਹੜੀ ਜ਼ਿੰਮੇਵਾਰੀ ਹੈ, ਤਾਂ ਜੋ ਲੋਕਾਂ ਦੇ ਵਿੱਚ ਕਿਸੇ ਵੀ ਤਰੀਕੇ ਨੂੰ ਜਾ ਕੇ ਸਾਨੂੰ ਸ਼ਰਮਿੰਦਗੀ ਜਿਹੜੀ ਆ ਉਹ ਨਾ ਝੱਲਣੀ ਪਵੇ। ਹੁਣ ਸਿੱਧੂ ਸਾਹਿਬ, ਇਹ ਦੇਖਣ ਵਾਲੀ ਗੱਲ ਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਜਿਹੜੇ ਸਵਾਲ ਕੱਲ੍ਹ ਉਠਾਏ ਆ ਕਿ ਜਿਹੜੀ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਆ, ਕਿ ਉਹਨਾਂ ਨੂੰ ਗੰਭੀਰਤਾ ਨਾਲ ਲੈ ਕੇ, ਸੁਹਿਰਦਤਾ ਨਾਲ ਲੈ ਕੇ ਉਹਨਾਂ ਦਾ ਨਿਵਾਰਨ ਕਰੇਗੀ?
ਬਿਲਕੁਲ,
ਪ੍ਰਸ਼ਨ ਇਹ ਮੁੱਕਦਾ ਹੈਗਾ, ਕਿਉਂਕਿ ਉਹ ਤਾਂ ਹਮੇਸ਼ਾ ਸਮੇਂ-ਸਮੇਂ ਤੇ ਉਹਨਾਂ ਨੇ ਸੁਖਵਿੰਦਰ ਜੀ ਵਾਸਤੇ
ਚਲੋ ਉਹ ਗੱਲ ਹੋਰ ਹੈ, ਪ੍ਰਸ਼ਨ ਅਣਖੀ ਸਾਹਿਬ ਗੱਲ ਇਹ ਹੈ ਕਿ ਉਹ ਗੱਲ ਹੋਰ ਹੈ, ਪਰ ਉਹ ਲੋਕਾਂ ਦੇ ਮਸਲਿਆਂ ਦੀ ਗੱਲ ਕਰ ਰਿਹਾ ਨਾ, ਉਹਨਾਂ ਨੇ ਆਪਣਾ ਪਰਸਨਲ ਮਸਲਾ ਤਾਂ ਕੋਈ ਰੱਖਿਆ ਹੀ ਨਹੀਂ ਨਾ ਕਿ ਉਹਨਾਂ ਨੂੰ ਲੈ ਕੇ, ਪਰ ਉਹ ਲੋਕਾਂ ਦੀ ਗੱਲ ਕਰ ਰਿਹਾ।
ਜੀ ਜੀ ਜੀ
ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਅਣਖੀ ਸਾਹਿਬ ਕੀਤੀ ਹੈ ਕਿ ਜਿਹੜੇ ਅਪਰਾਧਿਕ ਲੋਕ ਨੇ, ਅਪਰਾਧਿਕ ਤੱਤ ਨੇ ਜਾਂ ਜਿਹੜੇ ਅਪਰਾਧ ਗਤੀਵਿਧੀਆਂ ਦੇ ਵਿੱਚ ਸ਼ਾਮਲ ਰਹੇ ਆ, ਜਦੋਂ ਕਹਿੰਦੇ ਪੁਲਿਸ ਅਧਿਕਾਰੀ ਹੁੰਦੇ ਸੀ ਮੈਂ ਉਦੋਂ ਉਹਨਾਂ ਲੋਕਾਂ ਨੂੰ ਜਾਣਦਾ, ਤੇ ਉਦੋਂ ਉਹ ਵੀ ਲੋਕ ਜਿਹੜੇ ਹੁਣ Aam Aadmi Party ਦੇ ਵਿੱਚ ਆਉਣਾ ਸ਼ੁਰੂ ਕਰ ਚੁੱਕੇ ਆ, ਤੇ ਕਹਿੰਦੇ ਕਿ ਮੈਂ ਇਸ ਸਾਰੇ ਮਸਲੇ ਤੋਂ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਜਾਣੂ ਜਿਹੜਾ ਕਰਵਾ ਚੁੱਕੇ ਆ। ਤੇ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਭਾਈ ਜੇ ਪਾਰਟੀ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਮੇਰੀ ਲੋੜ ਮਹਿਸੂਸ ਕਰੂ ਤਾਂ ਮੈਂ ਜਾਊਂਗਾ।
ਬਿਲਕੁਲ ਬਿਲਕੁਲ ਸੁਖਵਿੰਦਰ ਜੀ, ਆਹ ਜਿਹੜਾ ਮੁੱਦਾ ਗੈਂਗਸਟਰ ਦੀ ਜਿਹੜੀ ਭਰਤੀ ਜਾਂ ਜਿਹੜੇ ਸਮਾਜ ਵਿਰੋਧੀ ਅਨਸਰ ਨੇ ਜਿਹੜੇ ਪਾਰਟੀ ਦਾ ਹਿੱਸਾ ਬਣ ਰਹੇ ਨੇ, ਇਹਨਾਂ ਦੇ ਸੰਬੰਧੀ ਚਿੰਤਾ ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਪ੍ਰਗਟ ਜਿਹੜੀ ਕੀਤੀ ਸੀ, ਜਿਸ ਨਾਲ ਪਾਰਟੀ ਦਾ ਜਿਹੜਾ ਅਕਸ ਆ ਉਹ ਕਹਿੰਦੇ ਕਿ ਧੁੰਦਲਾ ਹੋ ਰਿਹਾ। ਜੇਕਰ ਅਸੀਂ ਆਪਣੀ ਪਾਰਟੀ ਦੇ ਵਿੱਚ ਅਜਿਹਾ ਲੋਕਾਂ ਨੂੰ ਸ਼ਾਮਲ ਕਰਾਂਗੇ ਤੇ ਫਿਰ ਸਾਡਾ ਰਵਾਇਤੀ ਪਾਰਟੀਆਂ ਤੋਂ ਉਲਟ ਮੁਹਾਂਦਰਾ ਕੀ ਹੋਵੇਗਾ? ਅਸੀਂ ਫਿਰ ਆਪ ਰਵਾਇਤੀ ਪਾਰਟੀਆਂ ਵਾਂਗੂ ਹੀ ਹੋ ਜਾਵਾਂਗੇ, ਜਿਹੜੇ ਸੱਤਾ ਦੀ ਗੱਲ ਵਾਸਤੇ ਕੋਈ ਵੀ ਤਰੀਕਾ ਜਿਹੜਾ ਅਪਣਾਉਣ ਨੂੰ ਤਿਆਰ ਨਹੀਂ। ਇਹਦੇ ਸੰਬੰਧੀ ਤਾਂ ਉਹਨਾਂ ਨੇ ਪਹਿਲਾਂ ਵੀ ਪ੍ਰਸ਼ਨ ਜਿਹੜੇ ਉਠਾਏ ਸੀ। ਬਾਕੀ ਦੀ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੁਖਵਿੰਦਰ ਜੀ, ਤੁਹਾਨੂੰ ਯਾਦ ਹੋਊਗਾ ਕਿ ਜਦੋਂ ਪੰਜਾਬ ਦੇ ਵਿੱਚ 2022 ਦੀਆਂ ਚੋਣਾਂ ਹੋਣੀਆਂ ਸੀ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਪੋਸਟਰ ਬੁਆਏ ਬਣਾ ਕੇ ਪੰਜਾਬ ਦੇ ਹਰ ਥਾਂ ਤੇ ਜਿਹੜਾ ਵਰਤਿਆ, ਤਾਂ ਤੁਸੀਂ ਦੇਖ ਲਓ ਲੋਕ ਉਦੋਂ ਜਦੋਂ ਉਹਨਾਂ ਰੈਲੀਆਂ ਦੇ ਵਿੱਚ ਜਾਂਦੇ ਸਨ ਤਾਂ ਦੋ ਚਿਹਰੇ ਲੋਕੀ ਪਸੰਦ ਵੇਖਣਾ ਕਰਦੇ ਸਨ, ਇੱਕ ਅਰਵਿੰਦ ਕੇਜਰੀਵਾਲ ਨੂੰ ਤੇ ਦੂਜਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੂੰ, ਕਿਉਂਕਿ ਉਸ ਵਕਤ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਟੈਂਡ ਲਿਆ ਔਰ ਆਪਣੀ ਨੌਕਰੀ ਤੋਂ ਉਹਨਾਂ ਨੇ ਅਸਤੀਫਾ ਦਿੱਤਾ, ਤਾਂ ਲੋਕਾਂ ਵਿੱਚ ਉਹਨਾਂ ਦੀ ਇਮੇਜ, ਲੋਕਾਂ ਵਿੱਚ ਉਹਨਾਂ ਦਾ ਸਤਿਕਾਰ ਉਦੋਂ ਵੇਖਣ ਵਾਲਾ ਸੀ ਤੇ ਜੋ ਅੱਜ ਵੀ ਕਾਇਮ ਹੈਗਾ। ਤਾਂ ਉਦੋਂ Aam Aadmi Party ਨੇ ਉਹਨਾਂ ਨੂੰ ਖੜਿਆ ਤੇ ਦੇਖ ਲਓ ਪੰਜਾਬ 'ਚ Aam Aadmi Party ਦੀ ਸਰਕਾਰ ਬਣਦੀ ਆ। ਪਾਰਟੀ ਦੀਆਂ ਨੀਤੀਆਂ ਤੋਂ ਉਹ ਕਦੇ ਵੀ ਭੱਜੇ ਨਹੀਂ। ਹੁਣ ਪਾਰਟੀ ਦੀ ਲੀਡਰਸ਼ਿਪ ਜਾਂ ਪਾਰਟੀ ਦੀ ਹਾਈਕਮਾਨ ਨੇ ਦੇਖਣਾ ਕਿ ਉਹਨਾਂ ਦਾ ਕਿਹੜੀ ਥਾਂ ਤੇ ਉਹਨਾਂ ਨੇ ਉਹਨਾਂ ਦਾ ਪ੍ਰਯੋਗ ਕਰਨਾ ਜਾਂ ਉਹਨਾਂ ਨੂੰ ਨਾਲ ਲੈ ਕੇ ਤੁਰਨਾ। ਉਹ ਤਾਂ ਵਿਅਕਤੀ ਹਮੇਸ਼ਾ ਇਹ ਗੱਲ ਕਹਿੰਦਾ ਕਿ ਮੈਂ ਪਾਰਟੀ ਦੇ ਨਾਲ, ਪਾਰਟੀ ਜੋ ਮੈਨੂੰ ਹੁਕਮ ਕਰੇਗੀ ਮੈਂ ਉਹਦੇ ਅੱਗੇ ਨਤਮਸਤਕ ਹਾਂ, ਪੂਰਨ ਤੌਰ ਤੇ ਪਾਰਟੀ ਵਾਸਤੇ ਕੰਮ ਕਰਨ ਨੂੰ ਤਿਆਰ ਹਾਂ। ਇਹ ਤਾਂ ਸੁਖਵਿੰਦਰ ਜੀ ਹੁਣ Aam Aadmi Party ਦੀ ਹਾਈਕਮਾਨ ਨੇ ਵੇਖਣਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਲੋੜ ਦਿੱਲੀ ਵਿੱਚ ਉਹਨਾਂ ਨੂੰ ਹੈਗੀ ਹੈ ਜਾਂ ਨਹੀਂ ਹੈਗੀ। ਕੁੰਵਰ ਵਿਜੇ ਪ੍ਰਤਾਪ ਸਿੰਘ ਤਾਂ ਹਮੇਸ਼ਾ ਪਾਰਟੀ ਨੂੰ ਸਮਰਪਿਤ ਰਹੇ ਨੇ। ਜੋ ਬੀਤੇ ਸਮੇਂ 'ਚ ਜੋ ਸਥਿਤੀਆਂ ਰਹੀਆਂ ਨੇ, ਕਿੰਨੇ ਮੁੱਦੇ ਅਜਿਹੇ ਨੇ ਜਿਹਨਾਂ ਮੁੱਦਿਆਂ ਨੂੰ ਲੈ ਕੇ।
ਉਹ ਆਪਣੀ ਗੱਲ ਨਹੀਂ ਛੱਡਦੇ, ਗੱਲ ਉਹਨਾਂ ਨੇ ਰੱਖਣੀ ਓ ਰੱਖਣੀ ਹੈ, ਸੱਚਾਈ ਦੀ ਗੱਲ ਉਹਨਾਂ ਨੇ ਕਰਨੀ ਕਰਨੀ ਹੈ, ਇਹ ਵੀ ਗੱਲ ਨਾਲ ਹੈ ਤੇ ਉਹਨਾਂ ਨੂੰ ਉਹ ਛੱਡ ਨਹੀਂ ਸਕਦੇ। ਉਹ ਮਤਲਬ ਸੱਚਾਈ ਦੇ ਕਰਕੇ ਉਹਨਾਂ ਨੇ ਆਪਣੀ ਨੌਕਰੀ ਤੱਕ ਜਿਹੜੀ ਉਹ ਛੱਡ ਦਿੱਤੀ ਹੈ, ਜਿੰਨੀ ਮਿਹਨਤ ਕਰਕੇ ਲਈ ਸੀ। ਤੇ ਚਲੋ ਆਸ ਕਰਦੇ ਹਾਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇਸੇ ਤਰੀਕੇ ਦੇ ਨਾਲ ਹੀ ਲੋਕਾਂ ਦੇ ਨਾਲ ਡਟੇ ਰਹਿਣਗੇ ਔਰ ਉਨੀ ਹੀ ਆਸ ਅਸੀਂ ਪਾਰਟੀ ਤੋਂ ਵੀ ਕਰਦੇ ਹਾਂ ਕਿ ਉਹ ਵੀ ਸਰਕਾਰ ਵੀ ਉਹਨਾਂ ਦੀ ਤੇ ਉਹ ਪਾਰਟੀ ਵੀ ਲੋਕਾਂ ਦੇ ਹੱਕ ਦੇ ਵਿੱਚ ਡਟੇ ਔਰ ਜਿਹੜੇ ਮੁੱਦੇ ਉਹਨਾਂ ਨੇ ਚੁੱਕੇ ਆ ਔਰ ਲੋਕਾਂ ਦੇ ਹੱਕੀ ਮੁੱਦੇ ਆ ਔਰ ਉਹ ਮੁੱਦੇ ਜਿਹੜੇ ਆ ਉਹ ਜਲਦ ਤੋਂ ਜਲਦ ਹੱਲ ਕਰਨੇ ਚਾਹੀਦੇ ਆ। ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਨਾਰਾਜ਼ ਧੜੇ ਨੇ ਸ਼੍ਰੋਮਣੀ ਕਮੇਟੀ ਮੈਂਬਰਾਂ ਵੱਲੋਂ ਅਕਾਲ ਤਖ਼ਤ ਸਾਹਿਬ ਨੂੰ ਪੱਤਰ ਲਿਖਿਆ ਹੈ ਤੇ ਸੁਖਬੀਰ ਬਾਦਲ ਤੇ ਹੋਰਨਾਂ ਅਕਾਲੀ ਆਗੂਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਮੈਂ ਰਾਤ ਵੀ ਅਣਖੀ ਸਾਹਿਬ ਆਪਾਂ ਜਦੋਂ ਗੱਲ ਕੀਤੀ, ਮੈਂ ਤੁਹਾਨੂੰ ਇੱਕ ਖਬਰ ਭੇਜੀ ਵੀ ਸੀ, ਇੱਕ ਪੋਸਟ ਪਾਈ ਅਕਾਲੀ ਦਲ ਲਹਿਰ ਵਾਲਿਆਂ ਨੇ, akali dal sudhar lehar ਵਾਲਿਆਂ ਨੇ ਪੋਸਟ ਪਾਈ ਇੱਕ, ਜਿਹਦੇ ਤੇ ਅਕਾਲ ਤਖ਼ਤ ਸਾਹਿਬ ਦੀ ਫੋਟੋ ਨਾਲ ਲਾ ਕੇ ਉਹਨਾਂ ਨੇ ਲਿਖਿਆ ਸੀਗਾ ਕਿ ਭਾਈ ਜਥੇਦਾਰ ਸਾਹਿਬ ਜੀ ਹੁਣ ਇਹਨਾਂ ਤੇ ਹੁਕਮ ਕਰੋ, ਤੁਹਾਡੀ ਚੁੱਪ ਤੇ ਵੀ ਸਵਾਲ ਖੜੇ ਹੋ ਰਹੇ ਨੇ ਔਰ ਉਹਨਾਂ ਨੂੰ ਤਲਬ ਕਰਕੇ ਉਹਨਾਂ ਤੇ ਕਾਰਵਾਈ ਕਰੋ, ਕਿਉਂਕਿ 7 ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਭਰਤੀ ਵਾਸਤੇ, ਉਹ ਹੁਕਮ ਜਥੇਦਾਰ ਸਾਹਿਬ ਦਾ ਲਾਗੂ ਨਾ ਕਰਕੇ ਉਹਨਾਂ ਨੇ ਆਪਣੀ ਕਮੇਟੀ ਜਿਹੜੀ ਆ ਉਹ ਬਣਾ ਦਿੱਤੀ ਹੈ, ਆਪਣੀ ਕਮੇਟੀ ਬਣਾ ਕੇ ਨਵੀਂ ਭਰਤੀ ਸ਼ੁਰੂ ਕਰ ਦਿੱਤੀ ਹੈ ਔਰ ਜਥੇਦਾਰ ਸਾਹਿਬ ਦੀ ਚੁੱਪੀ ਤੇ ਸਵਾਲ ਵਾਕਈ ਖੜੇ ਹੋ ਰਹੇ ਆ ਔਰ akali dal sudhar lehar ਨੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਦਖਲ ਦੇਣ, ਇਹਦੇ ਵਿੱਚ ਕਾਰਵਾਈ ਕਰਨ। ਕਿਵੇਂ ਦੇਖਦੇ ਹੋ ਜਥੇਦਾਰ ਸਾਹਿਬ ਦੀ ਚੁੱਪ? ਜਥੇਦਾਰ ਸਾਹਿਬ ਚੁੱਪ ਕਿਉਂ?
ਸੁਖਵਿੰਦਰ ਜੀ, ਬਹੁਤ ਵੱਡਾ ਪ੍ਰਸ਼ਨ ਤੁਸੀਂ ਕੀਤਾ ਕਿ ਜਥੇਦਾਰ ਸਾਹਿਬ ਚੁੱਪ ਕਿਉਂ ਆ। ਮੇਰਾ ਇੱਕ ਦਿਨ ਆਪਾਂ ਪ੍ਰੋਗਰਾਮ 'ਚ ਪਹਿਲਾਂ ਵੀ ਗੱਲ ਕੀਤੀ ਸੀ ਕਿ ਜੋ 2 ਦਸੰਬਰ ਨੂੰ ਫੈਸਲੇ ਲੈ ਲਏ ਗਏ, ਉਹ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਹੁਣੀ ਜਿਹੜੇ ਉਹ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹਨ, ਉਹਨਾਂ ਦੀ ਸ਼ਾਇਦ ਕਰਕੇ ਹੀ ਇਹ ਜਿਹੜੇ ਕੁਝ ਸਖਤ ਫੈਸਲੇ ਜਿਹੜੇ ਉਹ ਲੈ ਲਏ ਗਏ ਸਨ। ਨਹੀਂ ਤਾਂ ਗਿਆਨੀ ਰਘਬੀਰ ਸਿੰਘ ਹੁਣਾਂ 'ਚ ਇੰਨੀ ਸਮਰੱਥਾ 2 ਦਸੰਬਰ ਨੂੰ ਨਹੀਂ ਸੀ ਹੈਗੀ। ਜੋ ਹੁਣ ਲੋਕ ਗੱਲਾਂ ਕਰਦੇ, ਮੈਂ ਨਹੀਂ ਕਹਿ ਰਿਹਾ, ਜੋ ਹੁਣ ਲੋਕ ਗੱਲਾਂ ਕਰਦੇ, 2 ਦਸੰਬਰ ਨੂੰ ਵੀ ਜੇਕਰ ਗਿਆਨੀ ਰਘਬੀਰ ਸਿੰਘ ਕੋਲ ਹੀ ਸਥਿਤੀ ਹੁੰਦੀ ਤਾਂ ਸ਼ਾਇਦ ਇਹੋ ਜਿਹੇ ਫੈਸਲੇ ਨਾ ਲਏ ਜਾਂਦੇ ਜੋ 2 ਦਸੰਬਰ ਨੂੰ ਲੈ ਲਏ ਗਏ। 2 ਦਸੰਬਰ ਤੋਂ ਬਾਅਦ ਸੁਖਵਿੰਦਰ ਜੀ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਉਹ ਬਣਦੇ ਹੈਗੇ ਆ। ਸ਼੍ਰੋਮਣੀ ਅਕਾਲੀ ਦਲ ਕਿਸ ਤਰੀਕੇ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਿਸ ਤਰੀਕੇ ਨਾਲ, ਟੇਢੇ ਤਰੀਕੇ ਦੇ ਨਾਲ ਜਿਹੜੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਤੋਂ ਜਿਹੜੀ ਉਹ ਭਾਂਜ ਦੇ ਰਿਹਾ, ਉਹਨਾਂ ਤੋਂ ਭੱਜਣ ਦੀ ਕੋਸ਼ਿਸ਼ ਜਿਹੜੀ ਉਹ ਕਰਦਾ ਪਿਆ ਆ। ਤੇ ਇਹ ਵੀ ਪਤਾ ਲੱਗਾ ਕਿ ਜਿਸ ਤਰੀਕੇ ਨਾਲ ਫਖਰੇ ਕੌਮ ਦਾ ਅਵਾਰਡ ਜਿਹੜਾ ਵਾਪਸ ਲੈ ਲਿਆ ਗਿਆ, ਹੁਣ ਲੋਕਾਂ ਕੋਲ ਹੱਥ ਖੜੇ ਕਰਵਾ ਕੇ ਇਹ ਗੱਲ ਅਕਾਲ ਤਖ਼ਤ ਸਾਹਿਬ ਦੇ ਉੱਤੇ ਦਬਾਅ ਪਾਉਣ ਦਾ ਯਤਨ ਕੀਤਾ ਜਾ ਰਿਹਾ ਕਿ ਉਹ ਵੀ ਫੈਸਲਾ ਜਿਹੜਾ ਵਾਪਸ ਲਿਆ ਜਾਏ ਜਾਂ ਉਸ ਫੈਸਲੇ ਨੂੰ ਵਿਚਾਰਿਆ ਜਾਵੇ। ਇਹਦੇ ਸੰਬੰਧੀ ਵੀ ਲੋਕਾਂ ਨੇ ਹੁਣ ਪ੍ਰਸ਼ਨ ਕਰਨੇ ਜਿਹੜੇ ਆ ਸ਼ੁਰੂ ਕਰ ਦਿੱਤੇ ਆ। ਪਰ ਹੈਰਾਨਗੀ ਦੀ ਗੱਲ ਇਹ ਆ ਕਿ ਜਥੇਦਾਰ ਸਾਹਿਬ ਚੁੱਪ ਕਿਉਂ? ਚੁੱਪੀ ਦੇ ਉੱਤੇ ਸਵਾਲ ਤਾਂ ਸੁਖਵਿੰਦਰ ਜੀ ਉੱਠਣਗੇ ਉੱਠਣਗੇ, ਕਿਉਂਕਿ ਬੀਤੇ ਸਮੇਂ ਦੇ ਵਿੱਚ, ਬੀਤੇ ਜਾਂ 1.5-2 ਮਹੀਨਿਆਂ 'ਚ ਜਿਸ ਤਰੀਕੇ ਨਾਲ ਗਿਆਨੀ ਰਘਬੀਰ ਸਿੰਘ ਹੁਣਾਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਨਰਮ ਰਵੱਈਆ ਵੇਖਣ ਦੇ ਵਿੱਚ ਆਇਆ ਤੇ ਜਿਸ ਤਰੀਕੇ ਨਾਲ ਦਲਜੀਤ ਸਿੰਘ ਚੀਮੇ ਨੇ ਮੀਟਿੰਗ ਕਰਨ ਤੋਂ ਬਾਅਦ ਓਕੇ ਕਿਹਾ, ਉਸੇ ਦਿਨ ਤੋਂ ਲੱਗਣ ਲੱਗ ਪਿਆ ਸੀ ਕਿ ਜਾਂ ਤਾਂ ਜਥੇਦਾਰ ਸਾਹਿਬ ਨੂੰ ਇਹਨਾਂ ਨੇ ਨੱਪ ਲਿਆ ਤੇ ਜਾਂ ਉਹਨਾਂ ਨੂੰ ਇਸੇ ਹਾਲਾਤ ਉਹਨਾਂ ਵਾਸਤੇ ਮਜਬੂਰ ਕਰ ਦਿੱਤੇ ਗਏ ਨੇ ਕਿ ਹਾਂ ਵੀ ਉਹ ਕੋਈ ਵੀ ਫੈਸਲਾ ਜਿਹੜਾ ਉਹ ਨਾ ਲੈ ਸਕਣ। ਹੁਣ ਇਸ ਗੱਲ ਨੂੰ ਲੈ ਕੇ ਜਿਹੜੇ ਸੁਧਾਰ ਲਹਿਰ ਵਾਲੇ ਨੇ ਦੇ ਤੌਰ ਤੇ ਐਕਟਿਵ ਹੋਏ ਨੇ। ਹੁਣ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਮੈਂਬਰ ਜਿਹੜੇ ਸੁਧਾਰ ਲਹਿਰ ਨਾਲ ਸੰਬੰਧਿਤ ਨੇ, ਉਹਨਾਂ ਨੇ ਇੱਕ ਪੱਤਰ ਜਿਹੜਾ ਆ giani raghbir ਸਿੰਘ ਉਹਨਾਂ ਨੂੰ ਲਿਖ ਕੇ ਦਿੱਤਾ ਔਰ ਕਾਰਵਾਈ ਕਰਨ ਦੀ ਮੰਗ ਜਿਹੜੀ ਕੀਤੀ ਹੈ। ਗਿਆਨੀ ਰਘਬੀਰ ਸਿੰਘ ਹੁਣੀ ਤਾਂ ਚਲੋ ਉਹਨਾਂ ਨੂੰ ਮਿਲੇ ਨਹੀਂ, ਪਰ ਉੱਥੇ ਜਾ ਕੇ ਉਹਨਾਂ ਨੇ ਪੱਤਰ ਜਿਹੜਾ ਉਹਨਾਂ ਦੇ ਦਫ਼ਤਰ ਸੈਕਟਰੀਏਟ 'ਚ ਜਿਹੜਾ ਉਹ ਜਮ੍ਹਾਂ ਕਰਵਾ ਦਿੱਤਾ ਆ। ਹੁਣ ਸੁਧਾਰ ਲਹਿਰ ਵਾਲੇ ਜਾਂ ਦੂਜੇ ਲੋਕ ਕੀ ਸੋਚਦੇ ਆ? ਆਮ ਜਿਹੜਾ ਬੁੱਧੀਜੀਵੀ ਪੰਜਾਬ ਦਾ ਵਰਗ ਹੈ ਸੁਖਵਿੰਦਰ ਜੀ, ਜਾਂ ਪੰਥਕ ਸੋਚ ਰੱਖਣ ਵਾਲੇ ਲੋਕ ਨੇ, ਉਹ ਹੁਣ ਸਮਝਣ ਲੱਗ ਪਿਆ ਕਿ ਹਾਂ ਵੀ ਜਥੇਦਾਰ ਸਾਹਿਬ ਦੇ ਵੱਸ ਦੀ ਗੱਲ ਜਿਹੜੀ ਆ ਉਹ ਨਹੀਂ ਰਹੀ। ਸ਼ਾਇਦ ਵੱਡਾ ਕਾਰਨ ਇਹੋ ਹੈ ਕਿ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਇੱਕ ਮਹੀਨੇ ਵਾਸਤੇ ਚੁੱਪ ਕਰਾ ਦਿੱਤਾ ਗਿਆ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਬੜਕ ਤਾਂ ਮਾਰੀ, ਪਰ ਬੜਕ ਮਾਰਨ ਤੋਂ ਬਾਅਦ ਉਹ ਵੀ ਚੁੱਪ ਕਰਕੇ ਬੈਠ ਗਏ। ਬੜਕ ਉਹਨਾਂ ਨੇ ਇਹ ਮਾਰੀ ਸੀ ਕਿ ਹਾਂ ਭਈ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਵੀ ਕਾਰਵਾਈ ਕਰਨੀ ਸ਼੍ਰੀ ਅਕਾਲ ਤਖਤ ਸਾਹਿਬ ਜਾਂਚ ਕਰੇਗਾ, ਪਰ ਉਹ ਵੀ ਗੱਲ ਜਿਹੜੀ ਚੱਲੀ ਨਹੀਂ। ਦੂਸਰੇ ਪਾਸੇ ਅਕਾਲੀ ਦਲ ਨੇ ਉਹਨਾਂ ਦੇ ਹੁਕਮਾਂ ਨੂੰ ਬਿਲਕੁਲ, ਉਹਨਾਂ ਦੇ ਹੁਕਮਾਂ ਨੂੰ ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਜ਼ਰਅੰਦਾਜ਼ ਕਰਦੇ ਆ ਆਪਣੀ ਮਰਜ਼ੀ ਨਾਲ 20 ਜਨਵਰੀ ਦੀ ਜਿਹੜੀ ਭਰਤੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ। ਤਾਂ ਇਸ ਸਥਿਤੀ ਦੇ ਵਿੱਚ ਜਿਹੜੇ ਜਥੇਦਾਰ ਸਾਹਿਬ ਨੇ ਉਹ ਇਕੱਲੇ ਪੈ ਗਏ ਆ, ਕਿਉਂਕਿ ਗਿਆਨੀ ਸੁਲਤਾਨ ਸਿੰਘ ਹੁਣੀ ਵੀ ਮੇਰਾ ਖਿਆਲ ਉਹਨਾਂ ਦੇ ਨਾਲ ਨਹੀਂ ਹੈਗੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਕਾਰਜ ਕਰਿਆ ਜਥੇਦਾਰ ਨੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਹੋਣੀ, ਉਹਨਾਂ ਕੋਲ ਵੀ ਇੱਕ ਮਹੀਨੇ ਦੀਆਂ ਸੇਵਾਵਾਂ ਜਿਹੜੀਆਂ ਉਹ ਲੈ ਲਈਆਂ, ਨੂੰ ਮੁਅੱਤਲ ਕੀਤਾ ਹੋਇਆ। ਤਾਂ ਅਜਿਹੀ ਸਥਿਤੀ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣੀ ਪੂਰਨ ਤੌਰ ਤੇ ਇਕੱਲੇ ਜਾਂ ਅਲੱਗ ਥਲੱਗ ਪਏ ਨੇ। ਤਾਂ ਸ਼ਾਇਦ ਉਹਨਾਂ ਚੋਂ ਹੁਣ ਉਨੀ ਹਿੰਮਤ ਹੈ ਨਹੀਂ ਕਿ ਹਾਂ ਭਈ ਉਹ ਉਹੋ ਜਿਹੇ ਫੈਸਲੇ ਲੈ ਸਕਣ ਜਿਹੜੇ ਉਹਨਾਂ ਨੇ ਉਹਨਾਂ 2 ਦਸੰਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਜਾਂ ਗਿਆਨੀ ਸੁਲਤਾਨ ਸਿੰਘ ਹੋਣਾਂ ਨਾਲ ਸਲਾਹ ਕਰਕੇ ਜਿਹੜੇ ਫੈਸਲੇ ਲਏ ਸੀ। ਤਾਂ ਇਹੋ ਹੀ ਕਾਰਨ ਆ ਕਿ ਉਹ ਇਕੱਲੇ ਪੈਣ ਕਰਕੇ ਜਿਹੜੇ ਉਹ ਚੁੱਪ ਦੀ ਸਥਿਤੀ ਦੇ ਵਿੱਚ ਨੇ, ਤੇ ਉਹਨਾਂ ਕੋਲ ਸ਼ਾਇਦ ਅਜਿਹਾ ਕਰਮ ਹੋ ਨਹੀਂ ਰਿਹਾ ਕਿ ਉਹ ਕੋਈ ਫੈਸਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਕੋਈ ਫੈਸਲਾ ਲੈ ਸਕਣ। ਹੁਣ ਦੂਸਰੇ ਪਾਸੇ ਜਿਹੜੀ ਸੁਧਾਰ ਲਹਿਰ ਵਾਲੇ ਨੇ, ਉਹਨਾਂ ਨੇ ਵੀ ਇਸ ਗੱਲ ਤੇ ਜ਼ੋਰ ਦਿੱਤਾ ਕਿ ਹਾਂ ਵੀ ਜਥੇਦਾਰ ਸਾਹਿਬ ਨੂੰ ਇਹਦੇ ਸੰਬੰਧੀ ਕਾਰਵਾਈ ਕਰਨੀ ਚਾਹੀਦੀ ਆ, ਤੇ ਜੇਕਰ ਜਥੇਦਾਰ ਸਾਹਿਬ ਕਾਰਵਾਈ ਸੁਖਵਿੰਦਰ ਜੀ ਨਹੀਂ ਕਰਦੇ ਤਾਂ ਫਿਰ ਹਾਲ ਤਾਂ ਉਹੀ ਹੋਊਗਾ ਜੋ ਗਿਆਨੀ ਗੁਰਬਚਨ ਸਿੰਘ ਦਾ ਹੋਇਆ, ਜਿਸ ਦੀ ਸ਼ੁਰੂਆਤ ਅਜਨਾਲੇ ਤੋਂ ਹੋ ਚੁੱਕੀ ਹੈ ਜਦੋਂ ਇਹਨਾਂ ਦੇ ਪੁਤਲੇ ਜਿਹੜੇ ਆ ਉਹ ਫੂਕੇ ਗਏ। ਤੁਸੀਂ ਦੇਖ ਲਓ ਕਿ ਗਿਆਨੀ ਗੁਰਬਚਨ ਸਿੰਘ ਜਾਂ ਦੂਜੇ ਉਸ ਸਮੇਂ ਦੇ ਜਥੇਦਾਰਾਂ ਦੇ ਨੂੰ ਵੀ ਆਪਣਾ ਪੱਖ ਜਿਹੜਾ ਦੇਣ ਵਾਸਤੇ ਕਿਹਾ ਗਿਆ ਸੀ, ਪਰ ਉਹਦੇ ਉੱਤੇ ਵੀ ਕਾਰਵਾਈ ਨਹੀਂ ਹੋਈ। ਇਹ ਜੋ ਕੁਝ ਹੋ ਰਿਹਾ ਕਿ ਗਿਆਨੀ ਗੁਰਬਚਨ ਸਿੰਘ ਉਹਨਾਂ ਨੇ ਜਿਹੜਾ ਉਸ ਵਕਤ ਆਪਣਾ ਭੇਜਿਆ ਸੀ ਆਪਣਾ ਪੱਖ, ਉਹ ਵੀ ਪੱਖ ਅਜੇ ਤੱਕ ਤੌਰ ਤੇ ਜਨਤਕ ਨਹੀਂ ਕੀਤਾ ਗਿਆ ਤੇ ਨਾ ਹੀ ਉਹ ਪੇਸ਼ ਹੋਏ। ਤਾਂ ਇਹ ਸਾਰੀਆਂ ਸਥਿਤੀਆਂ ਇਹ ਦੱਸਦੀਆਂ ਨੇ ਕਿ ਸ਼ਾਇਦ ਹੁਣ ਸਥਿਤੀ ਗਿਆਨੀ ਰਘਬੀਰ ਸਿੰਘ ਹੁਣਾਂ ਦੇ ਵੱਸ ਦੇ ਵਿੱਚ ਨਹੀਂ ਰਹੀ, ਪਰ ਇਸ ਦਾ ਖਮਿਆਜਾ ਸੁਖਵਿੰਦਰ ਜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜ਼ਰੂਰ ਭੁਗਤਣਾ ਪੈਣਾ, ਕਿਉਂਕਿ ਪੰਜਾਬ ਦੇ ਲੋਕਾਂ 'ਚ ਥੋੜ੍ਹੀ ਬਹੁਤੀ ਉਹਨਾਂ ਦੀ ਪਕੜ ਜਿਹੜੀ ਉਹ ਬਣਨ ਲੱਗੀ ਸੀ 2 ਦਸੰਬਰ ਤੋਂ ਬਾਅਦ, ਜਦੋਂ ਉਹਨਾਂ ਨੇ ਸਜ਼ਾ ਲਵਾਈ ਜਾਂ ਸਜ਼ਾ ਨੂੰ ਭੁਗਤਿਆ। ਪਰ ਜਦੋਂ ਲੋਕਾਂ ਦੇ ਵਿੱਚ ਉਹਨਾਂ ਨੇ ਇਹ ਜਾ ਕੇ ਕਹਿਣਾ ਸ਼ੁਰੂ ਕਰਤਾ ਕਿ ਅਸੀਂ ਤਾਂ ਕੋਈ ਗੁਨਾਹ ਕੀਤਾ ਨਹੀਂ, ਅਸੀਂ ਵੈਸੇ ਹੀ ਮੰਨ ਗਏ, ਤਾਂ ਕਹਿੰਦੇ ਇਹ ਵੀ ਗੱਲ ਫਿਰ ਜਿਹੜੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਜਿਹੜੀ ਗੱਲ ਹੈਗੀ ਕਿ ਜਿਹੜੀ ਕਹਿ ਸਕਦੇ ਕਿ ਅਕਾਲ ਤਖ਼ਤ ਸਾਹਿਬ ਨੂੰ ਦੇ ਹੁਕਮਾਂ ਨੂੰ ਜਿਹੜੀ ਭਾਂਜ ਦੇ ਰਹੀ ਆ ਕਿ ਉੱਥੇ ਕੁਝ ਹੋਰ, ਜੇਕਰ ਤੁਸੀਂ ਗੁਰੂ ਦੇ ਸਨਮੁਖ ਹੋ ਕੇ ਝੂਠ ਬੋਲਦੇ ਜੇ ਤਾਂ ਫਿਰ ਤੁਹਾਡੇ ਤੇ ਵਿਸ਼ਵਾਸ ਕੌਣ ਕਰੂਗਾ? ਸੋ ਅਜਿਹੀਆਂ ਸਥਿਤੀਆਂ ਦੇ ਵਿੱਚ ਸੁਖਵਿੰਦਰ ਜੀ, ਇਸ ਵੇਲੇ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਸਿਰਫ ਇਹੋ ਮਜਬੂਰੀ ਆ ਕਿ ਉਹ ਅਲੱਗ ਥਲੱਗ ਪੈ ਗਏ ਨੇ, ਕੋਈ ਸਾਥ ਦੇਣ ਵਾਲਾ ਕੋਈ ਹੈ ਨਹੀਂ, ਤੇ ਅਕਾਲੀ ਦਲ ਦੀ ਲੀਡਰਸ਼ਿਪ ਉਹਨਾਂ ਤੇ ਹਾਵੀ ਜਿਹੜੀ ਹੁੰਦੀ ਦਿਖਾਈ ਦੇ ਰਹੀ ਆ। ਬਾਕੀ ਹੁਣ ਇਹ ਦੇਖਣਾ ਕਿ ਨਾਰਾਜ਼ ਧੜਾ ਇਸ ਸਾਰੀ ਐਕਟੀਵਿਟੀ ਨੂੰ, ਇਹਨਾਂ ਸਾਰੀ ਗਤੀਵਿਧੀਆਂ ਨੂੰ ਕਿਸ ਤਰੀਕੇ ਨਾਲ ਲੈਂਦਾ ਹੈਗਾ। ਜੀ।
ਬਿਲਕੁਲ ਬਿਲਕੁਲ। ਚਲੋ ਉਧਰ ਅਣਖੀ ਸਾਹਿਬ, ਜੇ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰੀਏ, ਡੱਲੇਵਾਲ ਸਾਹਿਬ ਹੋਰਾਂ ਦੀ ਸਿਹਤ ਨੂੰ ਲੈ ਕੇ ਕੱਲ ਕਾਫੀ ਰੌਲਾ ਰੱਪਾ ਜਿਹੜਾ ਪੈ ਗਿਆ ਸੀਗਾ। ਕਹਿੰਦੇ ਕਿ ਜਿਹੜੇ ਉੱਥੇ ਕਿਸਾਨ ਨੇ ਉਹਨਾਂ ਨੇ ਡਾਕਟਰਾਂ ਨੂੰ ਕਾਫੀ ਬੁਰਾ ਭਲਾ ਕਹਿੰਦੇ ਕਿਹਾ, ਡਾਕਟਰ ਇਹ ਇਲਜ਼ਾਮ ਲਾ ਰਹੇ ਆ, ਕਹਿੰਦੇ ਕਿ ਸਾਡੇ ਨਾਲ ਮਿਸਬਿਹੇਵ ਕੀਤਾ, ਅਸੀਂ ਇਲਾਜ ਨਹੀਂ ਕਰਨਾ। ਉਹਨਾਂ ਨੇ ਚਿੱਠੀ ਤੱਕ ਜਿਹੜੀ ਉਹ ਲਿਖ ਦਿੱਤੀ ਸੀਗੀ ਕਿ ਅਸੀਂ ਨਹੀਂ ਜਾਣਾ, ਡੱਲੇਵਾਲ ਸਾਹਿਬ ਦਾ ਐਲਾਨ ਕਰਨਾ, ਸਰ ਕਿਸਾਨ ਸਾਡੇ ਨਾਲ ਜਿਹੜੀ ਬਦਤਮੀਜ਼ੀ ਕਰਦੇ ਆ। ਉਧਰੋਂ ਕਿਸਾਨ ਕਹਿੰਦੇ ਆ ਕਿ ਇਹ ਇਲਾਜ ਸਹੀ ਢੰਗ ਦੇ ਨਾਲ ਨਹੀਂ ਕਰ ਰਹੇ, ਕਹਿੰਦੇ ਕਿ ਇਹਨਾਂ ਨੇ ਬੋਤਲ ਸਮੇਂ ਤੋਂ ਪਹਿਲਾਂ ਤੇਜ਼ ਕਰਕੇ ਲਾਤੀ, ਡੱਲੇਵਾਲ ਸਾਹਿਬ ਦਾ ਹੱਥ ਸੁੱਜ ਗਿਆ, ਤੇ ਕਹਿੰਦੇ ਕਿ ਇਹ ਟ੍ਰੇਨੀਆਂ ਨੂੰ ਇੱਥੇ ਭੇਜੀ ਜਾਂਦੇ ਆ। ਉਹਨਾਂ ਨੇ ਕੱਲ ਕਹਿੰਦੇ ਮੰਤਰੀ ਨੂੰ ਵੀ ਕਹਿਤਾ, ਡਾਕਟਰ ਬਲਵੀਰ ਨੂੰ, ਕਿ ਭਾਈ ਜੇ ਤੁਸੀਂ ਨਹੀਂ ਤਰੀਕੇ ਨਾਲ ਸਹੀ ਨਾਲ ਇਲਾਜ ਕਰਾ ਸਕਦੇ ਤਾਂ ਅਸੀਂ ਪ੍ਰਾਈਵੇਟ ਸੁਵਿਧਾ ਜਿਹੜੀ ਆ ਉਹ ਲੈ ਲਾਂਗੇ। ਤਾਂ ਕੱਲ ਕਾਫੀ ਉੱਥੇ ਰੌਲਾ ਰੱਪਾ ਪਿਆ ਕਹਿੰਦੇ। ਅਣਖੀ ਸਾਹਿਬ, ਕੀ ਕੁਝ ਗੱਲਾਂ ਬਾਤਾਂ ਹੋਈਆਂ ਜੀ?
ਸੁਖਵਿੰਦਰ ਜੀ, ਡੱਲੇਵਾਲ ਸਾਹਿਬ ਜਦੋਂ ਦੇ ਮਰਨ ਵਰਤ ਤੇ ਬੈਠੇ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਅਜਿਹੀਆਂ ਨਵੀਆਂ ਜਿਹੜੀਆਂ ਚੀਜ਼ਾਂ ਉਹ ਸਾਹਮਣੇ ਆ ਰਹੀਆਂ ਨੇ। ਚਲੋ ਪਰਮਾਤਮਾ ਦਾ ਸ਼ੁਕਰ ਆ ਕਿ ਉਹ ਇਲਾਜ ਕਰਾਉਣ ਵਾਸਤੇ ਰਾਜੀ ਹੋ ਗਏ ਤੇ ਇਲਾਜ ਸ਼ੁਰੂ ਹੋ ਗਿਆ, ਪਰ ਜਿਸ ਤਰੀਕੇ ਦੀਆਂ ਕੱਲ੍ਹ ਸਥਿਤੀਆਂ ਜਿਹੜੀਆਂ ਸਾਹਮਣੇ ਆਈਆਂ ਨੇ, ਇੱਕ ਟਕਰਾਅ ਦੇ ਰੂਪ ਦੇ ਵਿੱਚ ਸਾਹਮਣੇ ਆਈਆਂ। ਇਹ ਕਿਹਾ ਜਾਂਦਾ, ਮਤਲਬ ਪਤਾ ਲੱਗਾ ਕਿ ਹਾਂ ਵੀ ਡਾਕਟਰਾਂ ਨੇ ਜਿਹੜੀ ਡਾਕਟਰੀ ਸਹਾਇਤਾ ਦਿੱਤੀ ਤਾਂ ਡਾਕਟਰੀ ਸਹਾਇਤਾ ਦੇਣ ਤੋਂ ਉਪਰੰਤ ਡਾਕਟਰ ਬਾਹਰ ਆਣ ਕੇ ਲੰਮੇ ਪੈ ਕੇ ਤੇ ਜਿਹੜਾ ਗਲੂਕੋਜ਼ ਠੀਕ ਸਮੇਂ ਤੱਕ ਨਿਪਟ ਦੇਣਾ ਸੀ, ਉਹਦੀ ਜਿਹੜੀ ਦੇਣ ਦੀ ਪ੍ਰਕਿਰਿਆ ਹੈਗੀ, ਉਹ ਪ੍ਰਕਿਰਿਆ ਜਿਹੜੀ ਹੈ ਠੀਕ ਤਰੀਕੇ ਨਾਲ ਨਿਭਾਈ ਨਹੀਂ ਗਈ। ਤਾਂ ਇੱਕ ਟ੍ਰੇਨਿੰਗ ਡਾਕਟਰ ਗਿਆ ਤਾਂ ਜਦੋਂ ਵੇਖਿਆ ਕਿ ਗਲੂਕੋਜ਼ ਪੂਰਨ ਤੌਰ ਤੇ ਚੜ੍ਹ ਨਹੀਂ ਰਿਹਾ ਤਾਂ ਗਲੂਕੋਜ਼ ਨੂੰ ਉਸਨੇ ਤੇਜ਼ ਕਰ ਦਿੱਤਾ, ਜਿਸ ਕਰਕੇ ਜਿਹੜਾ ਉਹ ਕੁਦਰਤੀ ਤੌਰ ਤੇ ਉਹਨਾਂ ਦਾ ਹੱਥ 'ਚ ਸੋਜ ਪੈ ਗਈ ਤਾਂ ਘਬਰਾਹਟ ਦੀ ਜਿਹੜੀ ਸਥਿਤੀ ਹੈ ਉਹਨਾਂ 'ਚ ਪੈਦਾ ਹੁੰਦੀ ਹੈ। ਉਸ ਗੱਲ ਨੂੰ ਲੈ ਕੇ ਕਹਿੰਦੇ ਡਾਕਟਰ ਔਰ ਕਿਸਾਨ ਜਿਹੜੇ ਆਹਮੋ ਸਾਹਮਣੇ ਆ ਕੇ, ਕਿਸਾਨਾਂ ਨੇ ਜਿਹੜੀ ਸਥਿਤੀ ਤੁਸੀਂ ਗੱਲ ਕੀਤੀ ਡਾਕਟਰਾਂ ਨੂੰ ਬੁਰਾ ਭਲਾ ਕਿਹਾ, ਡਾਕਟਰ ਵੀ ਇਸ ਗੱਲ ਤੇ ਅੜ ਗਏ ਕਿ ਜੇ ਅਜਿਹਾ ਕੁਝ ਕਰਨਾ ਤਾਂ ਫਿਰ ਆਪਾਂ ਇਲਾਜ ਨਹੀਂ ਕਰਨਾ। ਤੇ ਮਸਲਾ ਫਿਰ ਕਹਿੰਦੇ ਆ ਕਿ ਇਹ ਆਪਣੇ ਸਿਹਤ ਮੰਤਰੀ ਹੋਣਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਉਹਨਾਂ ਨੇ ਕਿਹਾ ਕਿ ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰਾ ਕੁਝ ਪੈਚਅਪ ਹੋ ਗਿਆ। ਔਰ ਈਵਨ ਕਿ ਸਿਵਲ ਸਰਜਨ ਨੇ ਵੀ ਇੰਨੀ ਗੱਲ ਕਹੀ ਹੈ ਕਿ ਕੋਈ ਅਜਿਹੀ ਗੱਲ ਨਹੀਂ ਹੈ, ਅਸੀਂ ਪੂਰਨ ਤੌਰ ਤੇ ਇਲਾਜ ਵਾਸਤੇ ਵਚਨਬੱਧ ਹਾਂ ਤੇ ਇਲਾਜ ਅਸੀਂ ਕਰਾਂਗੇ। ਸੁਖਵਿੰਦਰ ਜੀ, ਇਹ ਤਾਂ ਉਹ ਸਥਿਤੀ ਹੈ ਕਿ ਜੋ ਕੁਝ ਸਾਹਮਣੇ ਆਇਆ, ਪਰ ਜੋ ਹੁਣ ਗੱਲ ਇਹ ਹੈਗੀ ਹੈ ਕਿ ਜੇਕਰ ਇੱਕ ਵਿਅਕਤੀ ਇੰਨੇ ਦਿਨਾਂ ਦਾ ਮਰਨ ਵਰਤ ਤੇ ਪਿਆ ਤੇ ਸਰਕਾਰ ਦਾ ਪੂਰਾ ਤੌਰ ਤੇ ਜ਼ੋਰ ਲੱਗਾ ਕਿ ਉਹਨਾਂ ਨੂੰ ਮਰਨ ਵਰਤ ਤੁੜਾਇਆ ਜਾਵੇ, ਉਹਨਾਂ ਦੀ ਭੁੱਖ ਹੜਤਾਲ ਖਤਮ ਕਰਾਈ ਜਾਵੇ, ਤਾਂ ਜੇਕਰ ਅਜੇ ਤੱਕ ਉਹਨਾਂ ਵਾਸਤੇ ਇੱਕ ਜਿਹੜਾ ਸਿਹਤ ਕਮਰਾ ਬਣਾਉਣਾ ਸੀ ਅਜੇ ਤੱਕ ਉਹੀ ਨਹੀਂ ਬਣਿਆ, ਤਾਂ ਫਿਰ ਸੁਖਵਿੰਦਰ ਜੀ ਸਰਕਾਰ ਦੇ ਫਿਰ ਦਾਅਵੇ ਤੇ ਪ੍ਰਸ਼ਨ ਚਿੰਨ੍ਹ ਤਾਂ ਲੱਗਦਾ ਹੀ ਲੱਗਦਾ।
ਅਜੇ ਤੱਕ ਉਹ ਟਰਾਲੀ ਦੇ ਵਿੱਚ ਮੌਜੂਦ ਨੇ। ਦੂਜੇ ਪਾਸੇ ਇਹ ਕਿਹਾ ਜਾ ਰਿਹਾ ਸੀ ਕਿ ਉਹਨਾਂ ਵਾਸਤੇ ਇੱਕ ਵਿਸ਼ੇਸ਼ ਕਮਰਾ ਤਿਆਰ ਕੀਤਾ ਜਾ ਰਿਹਾ, ਜਿਹਦੇ ਵਿੱਚ ਪੂਰਨ ਤੌਰ ਤੇ ਸੁਵਿਧਾਵਾਂ ਹੋਣਗੀਆਂ, ਆਲੇ ਦੁਆਲੇ ਬੈਕਟੀਰੀਆ ਮੁਕਤ ਚੀਜ਼ਾਂ ਹੋਣਗੀਆਂ, ਕਿਸੇ ਕਿਸਮ ਦੀ ਕੋਈ ਗੱਲ ਨਾ ਹੋਵੇ। ਤਾਂ ਜੇਕਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਕਮਰਾ ਹੀ ਨਹੀਂ ਅਜੇ ਤੱਕ ਤਿਆਰ ਹੋ ਗਿਆ, ਤਾਂ ਸਰਕਾਰ ਦੇ ਫਿਰ ਇਹ ਦਾਅਵਿਆਂ ਦੀ ਤਾਂ ਹਵਾ ਜਿਹੜੀ ਆ ਸੋ ਸਭ ਜ਼ਰੂਰ ਨਿਕਲਦੀ ਮਹਿਸੂਸ ਹੁੰਦੀ ਹੈ ਕਿ ਸਰਕਾਰ ਦਾ ਮੂਲ ਮੰਤਰ ਤਾਂ ਕੇਵਲ ਤੇ ਇਹ ਸੀ ਕਿ ਉਹ ਠੀਕ ਠਾਕ ਰਹਿਣ ਤੇ ਉਹਨਾਂ ਦਾ ਭੁੱਖ ਹੜਤਾਲ ਜਾਂ ਮਰਤਬਾ ਤੁੜਾਇਆ ਜਾਵੇ। ਹਾਲਾਂਕਿ ਉਹ ਚੱਲਦਾ ਪਿਆ, ਡਾਕਟਰੀ ਸਹੂਲਤ ਉਹਨਾਂ ਲੈਣੀ ਸ਼ੁਰੂ ਕਰ ਦਿੱਤੀ ਹੈ। ਪਰ ਦੂਜੇ ਪਾਸੇ ਸਿੱਧੂ ਜੀ, ਕਿਸਾਨਾਂ ਨੂੰ ਵੀ ਚਾਹੀਦਾ ਕਿ ਉਹ ਵੀ ਆਪਣੇ ਸਬਰ ਦਾ ਜਿਹੜਾ ਪ੍ਰਮਾਣ ਦੇਣ। ਜ਼ਰੂਰੀ ਨਹੀਂ ਹੈਗਾ ਕਿ ਜੋ ਕੁਝ ਮੌਕੇ ਦੀ ਨਜ਼ਾਕਤ ਦੇ ਅਨੁਸਾਰ ਡਾਕਟਰਾਂ ਨੇ ਵੇਖਣਾ, ਤੇ ਜੇਕਰ ਮੰਨ ਲਓ ਕਿ ਡਾਕਟਰਾਂ ਕੋਲ ਇੱਕ ਅੱਧੀ ਵਾਰੀ ਗਲਤੀ ਹੋ ਗਈ ਤੇ ਐਡਾ ਵੱਡਾ ਇਸ਼ੂ ਜਿਹੜਾ ਉਹ ਨਹੀਂ ਬਣਾਇਆ ਜਾਣਾ ਚਾਹੀਦਾ। ਇਸ਼ੂ ਤਾਂ ਇਹ ਹੈ ਕਿ ਡੱਲੇਵਾਲ ਸਾਹਿਬ ਨੂੰ ਮਰਤਬਾ ਤੁੜਾਇਆ ਜਾਵੇ, ਉਹਨਾਂ ਦੀ ਹਾਲਤ ਠੀਕ ਬਿਹਤਰ ਬਣਾਈ ਜਾਵੇ, ਤਾਂ ਜੋ 14 ਤਰੀਕ ਨੂੰ ਜਿਹੜੀ ਗੱਲਬਾਤ ਹੋਣੀ ਉਸ ਗੱਲਬਾਤ ਵਿੱਚ ਉਹ ਸ਼ਾਮਲ ਹੋਣ। ਅਗਰ ਵੇਖਿਆ ਜਾਵੇ ਤਾਂ ਸਿੱਧੂ ਜੀ, ਇਸ ਵੇਲੇ ਦੋ ਕਿਸਾਨੀ ਲੀਡਰ ਨੇ, ਜਾਂ ਜਗਜੀਤ ਸਿੰਘ ਡੱਲੇਵਾਲ ਤਾਂ ਜਾਂ ਬਲਬੀਰ ਸਿੰਘ ਰਾਜੇਵਾਲ ਹੋਣਗੇ, ਜਿਨ੍ਹਾਂ ਦੀ ਸੂਝ-ਬੂਝ ਨੂੰ ਲੋਕ ਮੰਨਦੇ ਆ ਕਿ ਹਾਂ ਭਈ ਪੰਜਾਬ ਦੇ ਕਿਸਾਨੀ ਮਸਲਿਆਂ ਦੀ ਗੱਲਾਂ ਨੂੰ ਲੈ ਕੇ ਉਹ ਸੁਹਿਰਦ ਨੇ। ਨਹੀਂ ਤਾਂ ਬਾਕੀ ਲੀਡਰਸ਼ਿਪ ਤੁਸੀਂ ਦੇਖ ਲਓ ਜ਼ਿਆਦਾ ਧਰਨਿਆਂ ਦੇ ਵਿੱਚ ਦੂਜੇ ਪਾਸੇ ਟਿਕੀ ਰਹਿੰਦੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਲੋੜ ਆ ਕਿ ਜਦੋਂ 14 ਫਰਵਰੀ ਨਜ਼ਦੀਕ ਆ ਰਹੀ ਆ, ਉਸ ਵਕਤ ਲੋੜ ਆ ਕਿ ਡੱਲੇਵਾਲ ਸਾਹਿਬ ਦੀ ਸਿਹਤ ਉਹਨੂੰ ਜਲਦੀ ਸਿਹਤਯਾਬ ਕੀਤਾ ਜਾਵੇ, ਤਾਂ ਜੋ 14 ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਆ, ਜਿਹੜੀ ਕੇਂਦਰ ਦੇ ਉੱਤੇ ਹੁਣ ਦਬਾਅ ਬਣਿਆ, ਉਸ ਦਬਾਅ ਵਾਲੀ ਮੀਟਿੰਗ ਦੇ ਵਿੱਚ ਡੱਲੇਵਾਲ ਸਾਹਿਬ ਖੁਦ ਮੌਜੂਦ ਹੋਣ, ਤਾਂ ਜੋ ਕਿਸਾਨੀ ਮਸਲਿਆਂ ਦੀਆਂ ਮੰਗਾਂ ਜਿਹੜੀਆਂ ਨੇ ਕਿਸੇ ਤਰੀਕੇ ਨਾਲ ਹੱਲ ਕਰਵਾਈਆਂ ਜਾਣ ਤੇ ਹਰ ਗੱਲ ਜਿਹੜੀ ਆ ਵਧੀਆ ਤਰੀਕੇ ਨਾਲ ਹੱਲ ਹੋ ਸਕੇ, ਨਾ ਕਿ ਧਰਨੇ ਮੁਜ਼ਾਹਰਿਆਂ ਦੇ ਰੂਪ 'ਚ। ਸੋ ਜੋ ਕੱਲ੍ਹ ਹੋਇਆ, ਸਰਕਾਰ ਦੇ ਦਾਅਵਿਆਂ ਦੀ ਤਾਂ ਪੋਲ ਸੁਖਵਿੰਦਰ ਜੀ ਖੁੱਲਦੀ ਖੁੱਲਦੀ ਆ, ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਵੀ ਸਾਹਮਣੇ ਆਉਂਦੀ ਹੈਗੀ ਜੀ।